ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਗਲਾਦੇਸ਼ੀ ਯਾਤਰਾ ਦਾ ਪ੍ਰਬੰਧ ਕਈ ਸਾਲਾਂ ਤੋਂ ਸੰਪਰਦਾਇ ਦੇ ਸਕੱਤਰ ਸਰਦਾਰ ਹਰਭਜਨ ਸਿੰਘ ਜੀ ਕਰਦੇ ਹਨ, ਜੋ ਸਾਰੇ ਪ੍ਰਬੰਧਕੀ ਕਾਰਜਾਂ ਨੂੰ ਬੜੀ ਲਗਨ ਜ਼ਿੰਮੇਵਾਰੀ ਨਾਲ ਨਿਭਾਉਂਦੇ ਹਨ। ਵੀਹ ਅਪ੍ਰੈਲ ਨੂੰ ਸਵੇਰੇ ਛੇ ਵਜੇ ਤਿੰਨ ਬੱਸਾਂ 'ਚ ਸਾਰਾ ਜਥਾ ਢਾਕਾ ਤੋਂ ਰਵਾਨਾ ਹੋਇਆ। ਸੰਤ ਬਾਬਾ ਸੁੱਖਾ ਸਿੰਘ ਜੀ ਦੀ ਅਗਵਾਈ ਵਿੱਚ ਬੰਗਲਾਦੇਸ਼ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਸਮੇਤ ਲਗਭਗ ਢਾਈ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਅਸੀਂ ਸਾਰੇ ਚਾਟੋਗ੍ਰਾਮ ਸ਼ਹਿਰ ਪਹੁੰਚ ਗਏ। ਇਸ ਸ਼ਹਿਰ ਦਾ ਪਹਿਲਾ ਨਾਂ ਚਿਟਾਗਾਂਗ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਪਹਿਲੀ ਉਦਾਸੀ ਵੇਲੇ ਇੱਥੇ ਆਏ ਸਨ। ਗੁਰਦੁਆਰਾ ਸਿੱਖ ਟੈਂਪਲ ਸਟੇਟ ਚਿਟਾਗਾਂਗ ਜਦੋਂ ਪਹੁੰਚੇ, ਸੰਗਤਾਂ 'ਚ ਬੜਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਸੀ। ਚਿਟਾਗਾਂਗ ਦੀਆਂ ਸੰਗਤਾਂ ਵੱਲੋਂ ਸੰਤ ਬਾਬਾ ਸੁੱਖਾ ਸਿੰਘ ਜੀ ਦਾ ਸਵਾਗਤ ਕੀਤਾ ਗਿਆ ਅਤੇ ਸਮੂਹ ਸੰਗਤਾਂ ਨੂੰ ਜੀ ਆਇਆਂ ਆਖਿਆ ਗਿਆ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਦੀਵਾਨ ਦੀ ਆਰੰਭਤਾ ਹੋਈ। ਸੰਤ ਬਾਬਾ ਸੁੱਖਾ ਸਿੰਘ ਜੀ ਨੇ ਕੀਰਤਨ ਰਾਹੀਂ ਹਾਜ਼ਰੀ ਭਰੀ।
ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ। ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ। ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ। ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ।
ਕਈ ਗੁਰੂ ਪਿਆਰਿਆਂ ਨੇ ਸ਼ਬਦ ਗਾਇਨ ਕੀਤਾ।
ਸਤਿਗੁਰੂ ਆਪਣੇ ਅਰਦਾਸ ਕਾਰਜ ਆਇਆ ਸਗਲ ਰਾਜ, ਕਾਰਜ ਆਇਆ ਸਗਲ ਰਾਜ।
ਭਾਈ ਸਰਵਨ ਸਿੰਘ ਜੀ ਬੰਦਗੀ ਦਾਸ ਕੰਗ ਨੇ ਕਥਾ ਵਿਚਾਰ ਨਾਲ ਹਾਜ਼ਰੀ ਭਰੀ। ਅੱਜ ਦੇ ਇਸ ਸਮਾਗਮ ਵਿੱਚ ਦੋ ਡਿਸਟ੍ਰਿਕਟ ਸੈਸ਼ਨ ਜੱਜ ਤੇ ਇੱਕ ਸੀਜੀਐਮ ਪਹੁੰਚੇ ਹੋਏ ਸਨ। ਉਹਨਾਂ ਨੇ ਸੰਤ ਬਾਬਾ ਸੁੱਖਾ ਸਿੰਘ ਜੀ ਨਾਲ ਵਿਸ਼ੇਸ਼ ਮੁਲਾਕਾਤ ਕੀਤੀ। ਸੰਤ ਬਾਬਾ ਸੁੱਖਾ ਸਿੰਘ ਜੀ ਵੱਲੋਂ ਇੱਥੇ ਇੱਕ ਸਕੂਲ ਖੋਲ੍ਹਣ ਦੀ ਤਜਵੀਜ਼ ਰੱਖੀ ਗਈ, ਜਿਸ ਤੇ ਜੱਜ ਸਾਹਿਬਾਨ ਨੇ ਪੂਰਾ ਸਹਿਯੋਗ ਦੇਣ ਦੀ ਸਹਿਮਤੀ ਪ੍ਰਗਟਾਈ।
ਡਿਸਟ੍ਰਿਕਟ ਸੈਸ਼ਨ ਜੱਜ Most respectable sir, Mohammad Aziz Ahmed Bhuiyan sir, उन्होंने भी हमारे बीच आज मौजूद है। उनके साथ जॉइंट डिस्ट्रिक्ट जज खलील अमीन सर, जॉइंट डिस्ट्रिक्ट जज कैसा सर, मैं सबको सिख टेम्पल एस्टेट चट्टग्राम की ओर से अभिवादन और स्वागत करता हूं। I would like to first सम्मानित किया जाएगा।
সাথে আমরা একাত্মতা ঘোষণা করছি, আমাদের মাথায় এটা পরিয়ে দেওয়া হয়েছে, আমরা আনন্দিত। আমাদের মেহমানরা এসেছেন, the guest have arrived here. I think it would be a great occasion, a momentous occasion for on our part. এবং আমরা আপনাদের সহায়তায় এই যে ধর্মীয় প্রতিষ্ঠানটাকে আরো এর উন্নতির জন্য যা যা করার দরকার আমরা অবশ্যই করব। এই প্রতিশ্রুতি দিয়ে আমি ধন্যবাদ জানাচ্ছি। Thanks to all of you.
ਬੋਲੇ ਸੋ ਨਿਹਾਲ। Many, many thanks, Administrator.
ਇਸ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਭਾਈ ਸਿੰਘਵੀਰ ਸਿੰਘ ਜੀ ਹਨ, ਜੋ ਸਾਲ ਦੋ ਹਜ਼ਾਰ ਛੇ ਤੋਂ ਇੱਥੇ ਸੇਵਾ ਨਿਭਾ ਰਹੇ ਹਨ। ਉਹਨਾਂ ਦਾ ਆਨੰਦ ਕਾਰਜ ਬੰਗਲਾਦੇਸ਼ੀ ਲੜਕੀ ਕੋਕਿਲਾ ਗੁਰਪ੍ਰੀਤ ਕੌਰ ਜੀ ਨਾਲ ਹੋਇਆ ਅਤੇ ਉਹਨਾਂ ਦੇ ਦੋ ਬੱਚੇ ਹਨ। ਉਹਨਾਂ ਦਾ ਲੜਕਾ ਇਸ ਵੇਲੇ ਲਗਭਗ ਚੌਦਾਂ ਸਾਲ ਦਾ ਹੈ, ਜੋ ਬੰਗਲਾਦੇਸ਼ ਦਾ ਪਹਿਲਾ ਸਿੱਖ ਨਾਗਰਿਕ ਹੈ। ਭਾਈ ਸਿੰਘਵੀਰ ਸਿੰਘ ਜੀ ਦੀ ਤਨਖਾਹ ਦਾ ਤੇ ਹੋਰ ਜ਼ਰੂਰਤਾਂ ਦਾ ਸਾਰਾ ਪ੍ਰਬੰਧ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਵੱਲੋਂ ਕੀਤਾ ਜਾਂਦਾ ਹੈ। ਦੀਵਾਨ ਚੱਲਦਾ ਰਿਹਾ ਤੇ ਨਾਲ-ਨਾਲ ਗੁਰੂ ਕਾ ਲੰਗਰ ਵਰਤਦਾ ਰਿਹਾ। ਬਾਅਦ ਦੁਪਹਿਰ ਲਗਭਗ ਤਿੰਨ ਵਜੇ ਜੈਕਾਰਿਆਂ ਦੀ ਗੂੰਜ ਨਾਲ ਜਥਾ ਗੁਰਦੁਆਰਾ ਸਿੱਖ ਟੈਂਪਲ ਅਸਟੇਟ ਚਿਟਾਗਾਂਗ ਤੋਂ ਰਵਾਨਾ ਹੋਇਆ ਤੇ ਇੱਥੋਂ ਚਾਰ ਕਿਲੋਮੀਟਰ ਦੂਰ ਗੁਰਦੁਆਰਾ ਸਿੱਖ ਟੈਂਪਲ ਅਸਟੇਟ ਪਹਾੜਤਲੀ ਪਹੁੰਚਿਆ। ਇੱਥੇ ਅਰਦਾਸ ਹੋਈ, ਸੰਗਤਾਂ ਨੇ ਦਰਸ਼ਨ ਕੀਤੇ, ਉਪਰੰਤ ਢਾਕਾ ਵੱਲ ਵਾਪਸੀ ਕੀਤੀ ਅਤੇ ਰਾਤ ਗਿਆਰਾਂ ਵਜੇ ਢਾਕਾ ਪਹੁੰਚੇ।